ਵੀਰ ਭਗਤ ਸਿੰਘ ਸ਼ੇਰਾ ਵੇ, ਨਾਂ ਲੈਂਦੀ ਦੁਨੀਆ ਤੇਰਾ ਵੇ, ਤੇਰਾ ਲਿਖਿਆ ਏ।
ਖੜਦੀ ਨਾ ਤੇਰੀ ਸੋਚ ਦੇ ਉੱਤੇ,
ਖੜਦੀ ਨਾ ਮੇਰੇ ਵੀਰ ਭਗਤ ਸਿੰਘ ਸ਼ੇਰਾ ਵੇ।
ਹਾਜ਼ਰੀਨ, ਪੇਸ਼ ਹੈ ਨਾਟਕ ਇੱਕ ਸੋਚ ਤੇ ਹੌਸਲੇ।
ਚੇਤਾ ਹੀ ਨਹੀਂ। ਭਗਤੇ, ਕਿੱਥੇ ਆ ਪੁੱਤ? ਆ ਜਾ, ਰੋਟੀ ਖਾ ਲੈ।
ਖਾਨਾ ਅੰਮੀ, ਪਹਿਲਾਂ ਮੈਂ ਦਬੂਖਾ ਤਾਂ ਬੀਜਦਾਂ।
ਪੁੱਤ, ਇਹਦਾ ਕੀ ਕਰੇਂਗਾ?
ਉਹ ਦਬੂਖਾਂ ਨਾਲ ਮੈਂ ਗੋਰੀ ਸਰਕਾਰ ਨਾਲ ਲੜਾਂਗਾ, ਜਿਵੇਂ ਮੇਰਾ ਵੀਰ ਕਰਤਾਰ ਸਿੰਘ ਸਰਾਭਾ ਲੜਦਾ ਹੈ।
ਭਾਵੇਂ ਭਗਤ ਸਿੰਘ ਦੀ ਉਸ ਵੇਲੇ ਉਮਰ ਛੋਟੀ ਸੀ, ਪਰ ਉਸ ਦੇ ਹੌਸਲੇ ਤੇ ਜਜ਼ਬੇ ਉਸ ਦੀ ਉਮਰ ਤੋਂ ਕਿਤੇ ਵੱਡੇ ਸਨ।
ਹੁਣ ਆਹ ਦੇਖ ਲਓ, ਕੋਈ ਚੱਜ ਦੀ ਖਬਰ ਨਹੀਂ ਇਸ ਅਖਬਾਰ 'ਚ। ਆ ਕਿਤੇ ਤਾਂ ਲਾਠੀ ਚਾਰਜ ਹੋ ਰਿਹਾ, ਆ ਕਿਤੇ ਖੂਨ ਖਰਾਬਾ। ਆ ਬੇੜਾ ਬਹਿ ਜੇ ਗੋਰੀ ਸਰਕਾਰ ਦਾ, ਜਿਨ੍ਹਾਂ ਨੇ ਭਾਰਤੀਆਂ ਦਾ ਕੱਖ ਨਹੀਂ ਛੱਡਿਆ।
ਚਾਚੀ, ਚਾਚੀ, ਤੁਹਾਨੂੰ ਕੁਝ ਪਤਾ ਲੱਗਿਆ ਭਲਾ?
ਕੀ ਪੁੱਤ?
ਕਹਿੰਦੇ ਕੱਲ੍ਹ ਲਾਹੌਰ ਰੈਲੀ 'ਚ ਅੰਗਰੇਜ਼ਾਂ ਨੇ ਭਾਰਤੀਆਂ ਤੇ ਲਾਠੀ ਚਾਰਜ ਕਰਤਾ। ਕਈ ਤਾਂ ਵਿਚਾਰੇ ਇੰਨੇ ਜ਼ਖਮੀ ਹੋ ਗਏ ਤੇ ਕਈਆਂ ਦੀ ਜਾਨਾਂ ਤੱਕ ਚਲੀ ਗਈਆਂ ਚਾਚੀ।
ਛੱਡ ਪੁੱਤ, ਤੂੰ ਇਹੋ ਜਿਹੀ ਖਬਰਾਂ ਨਾ ਪੜ੍ਹਿਆ ਕਰ।
ਚਾਚੀ, ਆਹ ਭਲਾ ਕੁੜਤਾ ਕਿਹਦਾ?
ਪੁੱਤ, ਤੇਰੇ ਚਾਚੇ ਦਾ। ਉਹ ਕੱਲ੍ਹ ਜੇਲ੍ਹ ਤੋਂ ਰਿਹਾਅ ਹੋ ਕੇ ਘਰ ਵਾਪਸ ਆ ਰਹੇ ਨੇ।
ਲੈ ਚਾਚੀ, ਫਿਰ ਮੇਰਾ ਵੀ ਸਿਉਂਦੇ ਇੱਕ ਕੁੜਤਾ, ਮੈਂ ਵੀ ਆਪਦੇ ਚਾਚਾ ਜੀ ਵਾਂਗ ਕ੍ਰਾਂਤੀਕਾਰੀ ਬਣਾਂਗਾ।
ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ,
ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ।
1919 ਜਲਿਆਂਵਾਲੇ ਸਾਕੇ ਨੇ ਭਗਤ ਸਿੰਘ ਦੇ ਕ੍ਰਾਂਤੀਕਾਰੀ ਵਿਚਾਰਾਂ ਦੀਆਂ ਨੀਹਾਂ ਨੂੰ ਹੋਰ ਵੀ ਮਜ਼ਬੂਤ ਕਰ ਦਿੱਤਾ। ਭਗਤ ਸਿੰਘ ਨੇ ਆਪਣੀਆਂ ਕ੍ਰਾਂਤੀਕਾਰੀ ਗਤੀਵਿਧੀਆਂ ਨੂੰ ਹੋਰ ਵੀ ਤੇਜ਼ ਕਰ ਦਿੱਤਾ।
ਆ ਭਗਤੇ ਪੁੱਤ, ਗੱਲ ਸੁਣੀ?
ਹਾਂਜੀ ਦਾਰ ਜੀ।
ਆ ਸੁੱਖ ਨਾਲ ਤੇਰੀ ਪੜ੍ਹਾਈ ਵੀ ਪੂਰੀ ਹੋਣ ਵਾਲੀ ਹੈ ਤੇ ਨਾਲ ਦੇ ਪਿੰਡੋਂ ਨਾ ਤੇਰੇ ਲਈ ਕੁੜੀ ਦਾ ਰਿਸ਼ਤਾ ਆਇਆ ਆ। ਤੇਰੀ ਬੇਬੇ ਕੋਲ ਉਹਦੀ ਫੋਟੋ ਹੈ, ਚੱਲ ਦੇਖ ਲਈਂ। ਆ ਮੈਂ ਚੱਲਦਾ ਵਾਂ ਖੇਤਾਂ 'ਚ, ਪਾਣੀ ਲਾ ਆਵਾਂ।
ਬੇਬੇ, ਬੇਬੇ, ਆ ਦਾਰ ਜੀ ਨੂੰ ਕੀ ਹੋ ਗਿਆ ਭਲਾ? ਤੁਸੀਂ ਕੁਝ ਸਮਝਾਉਂਦੇ ਕਿਉਂ ਨਹੀਂ? ਤੁਹਾਨੂੰ ਚੰਗੀ ਤਰ੍ਹਾਂ ਪਤਾ ਵੀ ਮੇਰੀ ਜ਼ਿੰਦਗੀ ਦਾ ਮਕਸਦ ਕੁਝ ਹੋਰ ਹੈ, ਨਾਲੇ ਮੈਂ ਆਹ ਵਿਆਹ ਵੂਹ ਨਹੀਂ ਕਰਾ ਸਕਦਾ।
ਕਿਉਂ ਨਹੀਂ ਕਰਾਉਣਾ ਪੁੱਤ?
ਬੇਬੇ, ਅਸਲ 'ਚ ਨਾ ਮੈਂ ਕਿਸੇ ਹੋਰ ਨੂੰ ਪਿਆਰ ਕਰਦਾ।
ਕੌਣ ਆ ਪੁੱਤ? ਕੀ ਨਾਮ ਆ ਉਹਦਾ?
ਆਜ਼ਾਦੀ ਬੇਬੇ, ਆਜ਼ਾਦੀ ਹੈ ਮੇਰੀ ਜ਼ਿੰਦਗੀ ਦੀ ਮਹਿਬੂਬਾ।
ਗੋਰੀ ਸਰਕਾਰ ਨੇ ਇੱਕ ਕਮਿਸ਼ਨ ਤਿਆਰ ਕੀਤਾ, ਜਿਸ ਦੇ ਸਾਰੇ ਮੈਂਬਰ ਗੋਰੇ ਸਨ। ਉਹਨਾਂ ਨੇ ਭਾਰਤੀਆਂ ਦੇ ਹੱਕਾਂ ਦੀ ਰਿਪੋਰਟ ਤਿਆਰ ਕਰਨੀ ਸੀ।
Simon Commission!
Go back!
Simon Commission!
Go back!
Simon Commission!
Go back!
ਮੇਰੇ ਪਿਆਰੇ ਸਾਥੀਓ, ਜਿਵੇਂ ਕਿ ਆਪਾਂ ਜਾਣਦੇ ਹਾਂ, ਗੋਰੀ ਸਰਕਾਰ ਨੇ ਇੱਕ ਕਮਿਸ਼ਨ ਤਿਆਰ ਕੀਤਾ ਹੈ ਜੋ ਕਿ ਭਾਰਤੀਆਂ ਦੇ ਹੱਕਾਂ ਦੇ ਖਿਲਾਫ ਹੈ। ਅਸੀਂ ਸਾਰੇ ਉਸ ਕਮਿਸ਼ਨ ਦਾ ਡਟ ਕੇ ਵਿਰੋਧ ਕਰਦੇ ਹਾਂ।
Simon Commission! Simon Commission!
मुझे जल्द से जल्द ये साहब चाहिए।
ਜੀ ma'am. Simon Commission! Simon Commission! Simon Commission! Simon Commission! Simon Commission! Lala ji! Lala ji! Lala ji!
ਆਪਾਂ ਲਾਲਾ ਜੀ ਦੀ ਮੌਤ ਨੂੰ ਐਦਾਂ ਜ਼ਾਇਆ ਨਹੀਂ ਹੋਣ ਦੇਣਾ। ਹੁਣ ਇੱਟ ਦਾ ਜਵਾਬ ਪੱਥਰ ਨਾਲ ਦੇਣ ਦਾ ਵਕਤ ਆ ਗਿਆ। ਹੁਣ ਗੋਰੀ ਹਕੂਮਤ ਨੂੰ ਹਿਲਾ ਕੇ ਰੱਖ ਦੇਵਾਂਗੇ। ਇਨਕਲਾਬ!
ਜ਼ਿੰਦਾਬਾਦ!
ਇਨਕਲਾਬ!
ਜ਼ਿੰਦਾਬਾਦ!
ਇਨਕਲਾਬ!
ਜ਼ਿੰਦਾਬਾਦ!
ਆਲੂ ਲੋ, ਗੋਭੀ ਲੋ, ਸਬਜ਼ੀ ਲੋ ਭਾਈ।
ਭਗਤੇ, ਇਹ ਸਾਂਡਰਸ ਨਹੀਂ, ਸਕੋਟ ਆ।
ਉਹ ਫੇਰ ਕੀ ਹੋਇਆ? ਚਲੋ ਕੋਈ ਨਹੀਂ, ਜਦੋਂ ਆਊਗਾ ਉਹਦੀ ਚੱਕ ਦਾਂਗੇ ਸਾਲੇ ਨੂੰ। ਆਲੂ ਲੋ, ਗੋਭੀ ਲੋ, ਸਬਜ਼ੀ ਲੋ ਭਾਈ।
ਭਾਈ, ਆਲੂ ਕੀ ਰੇਟ ਲਾਏ ਆ? ਚੱਲ ਚੱਲ ਭੈਣੇ, ਆਪਾਂ ਤਾਂ ਪੈਸੇ ਨਹੀਂ ਲੈ ਕੇ ਆਏ।
ਦੁੱਗ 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 ਦੁੱਗ।
ਭਗਤੇ, ਸਕੋਟ ਨਹੀਂ, ਸਾਂਡਰਸ ਆ।
ਉਹ ਫੇਰ ਕੀ ਹੋਇਆ? ਹੁਣ ਆਪਾਂ ਆਪਣਾ ਪਲਾਨ ਨਹੀਂ ਛੱਡ ਸਕਦੇ। ਏ ਕਿਸਕੇ ਭਾਰਤੀਆਂ ਤੇ ਜ਼ੁਲਮ ਤਾਂ ਇਹਨੇ ਵੀ ਕੀਤੇ ਨੇ, ਇਹ ਵੀ ਬਰਾਬਰ ਦਾ ਹੱਕਦਾਰ ਹੈ। ਏ ਏ
ਗੋਰੇ ਦੀ ਮੌਤ ਤੋਂ ਬਾਅਦ ਅੰਗਰੇਜ਼ੀ ਹਕੂਮਤ ਨੇ ਕ੍ਰਾਂਤੀਕਾਰੀਆਂ ਉੱਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ। ਦਿੱਲੀ ਅਸੈਂਬਲੀ ਵਿੱਚ ਬੰਬ ਸੁੱਟਣ ਤੋਂ ਬਾਅਦ ਭਗਤ ਸਿੰਘ ਅਤੇ ਉਹਦੇ ਸਾਥੀਆਂ ਨੇ ਗ੍ਰਿਫਤਾਰੀ ਦੇ ਦਿੱਤੀ।
ਇਨਕਲਾਬ!
ਜ਼ਿੰਦਾਬਾਦ!
ਇਨਕਲਾਬ!
ਜ਼ਿੰਦਾਬਾਦ!
ਇਨਕਲਾਬ!
ਜ਼ਿੰਦਾਬਾਦ!
ਭਗਤ ਸਿੰਘ, ਮੇਰੀ ਗੱਲ ਮੰਨ, ਤੂੰ ਸਰਕਾਰ ਨੂੰ ਮਾਫੀਨਾਮਾ ਲਿਖ ਦੇ ਆ, ਘੱਟੋ ਘੱਟ ਫਾਂਸੀ ਤੋਂ ਤਾਂ ਬਚੇਗਾ।
ਨਹੀਂ ਚਾਚਾ, ਇਹੋ ਜਿਹੀ ਗੁਲਾਮੀ ਭਰੀ ਜ਼ਿੰਦਗੀ ਤੋਂ ਮੈਂ ਮੌਤ ਕਬੂਲ ਕਰਦਾ। ਬਸ ਤੂੰ ਮੇਰਾ ਇੱਕ ਕੰਮ ਕਰ ਦੇ।
ਕੀ ਭਗਤੇ?
ਮੇਰੀ ਫਾਂਸੀ ਤੋਂ ਬਾਅਦ ਆਹ ਚਿੱਠੀ ਮੇਰੀ ਬੇਬੇ ਨੂੰ ਫੜਾ ਦੇ।
ਚੱਲ ਠੀਕ ਹੈ ਸ਼ੇਰਾ।
ਹਿੰਦ ਵਸਣਾ ਯਾਦ ਸਾਨੂੰ, ਕਿਤੇ ਦਿਲਾਂ ਚੋਂ ਨਾ ਭੁਲਾ ਜਾਣਾ। ਖਾਤਰ ਵਤਨ ਦੀ ਲੱਗੇ ਹਾਂ ਕਰਨ ਫਾਂਸੀ, ਸਾਨੂੰ ਦੇਖ ਕੇ ਨਾ ਘਬਰਾ ਜਾਣਾ। ਪਿਆਰੇ ਵੀਰੋ, ਚੱਲੇ ਹਾਂ
ਅਸੀਂ ਜਿੱਥੇ, ਉਸੇ ਰਸਤੇ
ਤੁਸੀਂ ਵੀ ਆ ਜਾਣਾ, ਉਸੇ ਰਸਤੇ ਤੁਸੀਂ ਵੀ ਆ ਜਾਣਾ, ਉਸੇ ਰਸਤੇ ਤੁਸੀਂ ਵੀ ਆ ਜਾਣਾ। ਭਗਤੇ, ਕਿੱਥੇ ਆ ਪੁੱਤ? ਆ ਵੇਖ, ਤੇਰੀ ਮਾਂ ਆਈ ਆ। ਜਾਂਦੀ ਵਾਰ ਆਪਣੀ ਮਾਂ ਨੂੰ ਮਿਲ ਤਾਂ ਲੈਂਦਾ ਪੁੱਤ।
ਆ ਮਾਤਾ, ਆ ਲੋ ਭਗਤ ਸਿੰਘ ਦਾ ਆਖਰੀ ਸੁਨੇਹਾ।
ਆਖਰੀ ਸੁਨੇਹਾ?
ਮੇਰੀ ਪਿਆਰੀ ਮਾਂ, ਮੈਨੂੰ ਮਾਫ ਕਰ ਦੇਵੀਂ, ਮੈਂ ਤੈਨੂੰ ਜਾਂਦੀ ਵਾਰ ਮਿਲ ਨਾ ਸਕਿਆ। ਜੇ ਤੈਨੂੰ ਮਿਲ ਲੈਂਦਾ ਨਾ, ਤਾਂ ਮੈਂ ਭਾਵੁਕ ਹੋ ਜਾਣਾ ਸੀ ਤੇ ਮੇਰੀਆਂ ਅੱਖਾਂ 'ਚੋਂ ਅੱਥਰੂ ਆ ਜਾਣੇ ਸੀ ਤੇ ਲੋਕਾਂ ਨੇ ਕਹਿਣਾ ਸੀ, ਆਹ ਦੇਖੋ ਓਏ, ਵੱਡਾ ਕ੍ਰਾਂਤੀਕਾਰੀ ਜਿਹੜਾ ਫਾਂਸੀ ਦੇ ਡਰ ਤੋਂ ਰੋਣੇ ਲੱਗ ਪਿਆ। ਪਰ ਇੱਕ ਗੱਲ ਤਾਂ ਪਤਾ ਮਾਂ ਕਿ ਇੱਕ ਨਾ ਇੱਕ ਦਿਨ ਆ ਮੇਰਾ ਦੇਸ਼, ਭਾਰਤ ਦੇਸ਼ ਆਜ਼ਾਦ ਤਾਂ ਜ਼ਰੂਰ ਹੋ ਜਾਣਾ, ਪਰ ਡਰ ਸਿਰਫ ਇਸ ਗੱਲ ਦਾ ਕਿ ਗੋਰੀ ਸਰਕਾਰ ਦੇ ਜਾਣ ਤੋਂ ਬਾਅਦ ਉਹਨਾਂ ਦੀ ਥਾਂ ਤੇ ਜਿਹੜੇ ਭਾਰਤੀ ਆਉਣਗੇ, ਉਹ ਵੀ ਕਿਤੇ ਉਹਨਾਂ ਵਾਂਗ ਨਾ ਨਿਕਲਣ। ਡਰ ਸਿਰਫ ਇਸ ਗੱਲ ਦਾ ਮਾਂ, ਸਿਰਫ ਇਸ ਗੱਲ ਦਾ। ਤੇਰਾ ਪੁੱਤ ਭਗਤ ਸਿੰਘ।
ਅੱਜ ਦੇਸ਼ ਆਜ਼ਾਦ ਹੋਏ ਨੂੰ ਪੂਰੇ 75 ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਏ। ਇਸ ਆਜ਼ਾਦੀ ਨੂੰ ਪ੍ਰਾਪਤ ਕਰਨ ਲਈ ਭਗਤ ਸਿੰਘ ਵਰਗੇ ਹਜ਼ਾਰਾਂ ਸੈਂਕੜੇ ਸੂਰਮਿਆਂ ਨੇ ਆਪਣੀ ਜ਼ਿੰਦਗੀ ਦੇਸ਼ ਕੌਮ ਤੋਂ ਹਾਸੇ ਹਾਸੇ ਨਿਸ਼ਾਵਰ ਕਰ ਦਿੱਤੀ ਤੇ ਇੱਕ ਸੁਪਨਾ ਸਜਾਇਆ, ਆਪਣੇ ਪੰਜਾਬ, ਆਪਣੇ ਭਾਰਤ ਨੂੰ ਖੁਸ਼ਹਾਲ ਤੇ ਆਜ਼ਾਦ ਦੇਖਣ ਦਾ। ਉਹਨਾਂ ਸੂਰਮਿਆਂ ਦਾ ਇਹ ਸੁਪਨਾ ਕਿੰਨਾ ਕੁ ਸਾਕਾਰ ਹੋਇਆ ਏ, ਆਓ ਦੇਖਦੇ ਹਾਂ।
ਵਾਹ ਵਾਹ, ਯਾਤਰਾ ਉਹ ਤੋੜ ਲੱਗ ਰਹੀ ਆ ਓਏ, ਕਮਾਲ ਲਵਾਇਆ। ਹਾਏ ਓਏ, ਹੋਰ ਲਵਾਇਆ। ਵਾਹ ਵਾਹ, ਹਾਏ ਓਏ, ਕਿੰਨੀ ਘੈਂਟ ਰਨ ਓਏ। ਹਾਏ ਹਾਏ, ਆ ਜਾ ਆ ਜਾ ਸੋਹਣੀਆ, ਆ ਜਾ। ਓਏ
ਆ ਕੰਗਾ ਤਾਂ ਮੈਨੂੰ ਬੁੜੀਆ ਆ ਦੇ ਦੇ।
ਨਹੀਂ, ਨਹੀਂ, ਨਹੀਂ। ਲੁੱਟਾਂ ਖੋਹਾਂ, ਨਸ਼ੇ, ਠੱਗੀਆਂ ਠੋਰੀਆਂ ਤੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਸ਼ਰੇਆਮ ਖਿਲਵਾੜ ਹੋ ਰਿਹਾ। ਕੀ ਇਹੀ ਆਜ਼ਾਦ ਤੇ ਖੁਸ਼ਹਾਲ ਦੇਸ਼ ਦਾ ਸੁਪਨਾ ਉਹਨਾਂ ਸੂਰਮਿਆਂ ਨੇ ਦੇਖਿਆ ਸੀ? ਦੱਸੋ ਲੋਕੋ, ਕੀ ਇਹੀ ਉਹ ਸੁਪਨਾ ਸੀ? ਕਿ ਇਹੀ ਉਹ ਸੁਪਨਾ ਸੀ?
ਓਏ ਆ ਕੌਣ ਆ ਹੁਣ?
ਓਏ ਆ ਤਾਂ ਭਗਤ ਸਿੰਘ ਆ।
ਉਹ ਕਿਹੜਾ ਭਗਤ ਸਿੰਘ?
ਓਏ ਤਾਂ ਗੱਦਾਰ ਹੈ, ਗੱਦਾਰ। ਇਹਨੇ ਪੰਜਾਬ ਵਾਸਤੇ ਕੀਤਾ ਕੀ ਹੈ? ਓਏ ਆ ਤਾਂ
ਉਹ ਕਿਹੜਾ
ਓਏ ਆ ਕੌਣ ਆ ਹੁਣ?
ਗੱਦਾਰ ਆ,
ਓਏ ਆ ਕੌਣ ਆ ਹੁਣ?
ਓਏ ਆ ਤਾਂ ਭਗਤ ਸਿੰਘ ਆ।
ਅੱਜ ਵੀ ਉਹੀਓ ਸ਼ਬਦ ਨੇ ਤੇ ਉਹੀਓ ਅਰਥ, ਝੁਕ ਜਾਓ, ਵਿਕ ਜਾਓ, ਮਰ ਜਾਓ ਜਾਂ ਫਿਰ ਡਰ ਜਾਓ। ਪਰ ਕਿਸ ਯੁੱਗ ਵਿੱਚ ਭਗਤ ਸਿੰਘ ਝੁਕਿਆ ਹੈ ਜਾਂ ਡਰਿਆ ਹੈ ਜੋ ਅੱਜ ਝੁਕ ਜਾਵੇਗਾ ਜਾਂ ਡਰ ਜਾਵੇਗਾ? ਹਰ ਇੱਕ ਯੁੱਗ ਵਿੱਚ ਇੱਕ ਭਗਤ ਸਿੰਘ ਮਰਦਾ ਹੈ ਤਾਂ ਕਿ ਰਾਜਨੀਤੀ ਨੂੰ ਇਹ ਸਨਦ ਰਹੇ ਕਿ ਸਮਾਂ ਕੋਈ ਕੁੱਤਾ ਨਹੀਂ ਹੁੰਦਾ ਕਿ ਸੰਗਲ ਪਾ ਕੇ ਜਿੱਧਰ ਮਰਜ਼ੀ ਨੂੰ ਧੂਹ ਲਵੋ। ਸਮੇਂ ਦੇ ਦੰਦ ਵੀ ਹੁੰਦੇ ਆ ਤੇ ਜਦੋਂ ਇਹ ਝੱਕ ਮਾਰਦਾ ਹੈ ਤਾਂ ਇਤਿਹਾਸ ਨੂੰ ਵੀ ਜ਼ਹਿਰ ਚੜ ਜਾਂਦਾ ਹੈ। ਸਾਡੀ ਜਾਤ ਪੰਜ ਪਿਆਰਿਆਂ ਦੀ ਜਾਤ ਹੈ, ਜਿਨ੍ਹਾਂ ਦੇ ਧੜਾਂ ਤੇ ਸਿਰ ਨਹੀਂ, ਅਣਖ ਉੱਗਦੀ ਹੈ, ਅਣਖ। ਤੇ ਅਣਖ ਵੇਚ ਕੇ ਜੇ ਕੋਈ ਸਿੰਘ ਸਜਿਆ ਤਾਂ ਕੀ ਸਜਿਆ? ਅਸੀਂ ਆਪਣੀ ਹੋਂਦ ਵੇਚਣ ਤੋਂ ਇਨਕਾਰ ਕਰਦੇ ਹਾਂ।
ਅਸੀਂ ਆਪਣੀ ਹੋਂਦ ਵੇਚਣ ਤੋਂ
ਇਨਕਾਰ ਕਰਦੇ ਹਾਂ। ਅਸੀਂ ਆਪਣੀ ਹੋਂਦ ਵੇਚਣ ਤੋਂ ਇਨਕਾਰ ਕਰਦੇ ਹਾਂ। ਦਬੀਓ
ਕੌਮੋ ਸ਼ੂਰ ਮਨੁੱਖੋ,
ਠੰਡੇ ਹੋ ਕੇ ਓ ਲੰਮੀਓ ਭੁੱਖੋ,
ਜੋ ਠੰਡੇ ਦਾ ਫੜ ਕੇ ਪੱਲਾ, ਨਾਲ ਹੋਸ਼ ਦੇ।
ਦਿਓ ਜਵਾਬ।
ਇਨਕਲਾਬ ਜ਼ਿੰਦਾਬਾਦ, ਜ਼ਿੰਦਾਬਾਦ।
ਇਨਕਲਾਬ ਜ਼ਿੰਦਾਬਾਦ, ਜ਼ਿੰਦਾਬਾਦ।
ਇਨਕਲਾਬ ਜ਼ਿੰਦਾਬਾਦ, ਜ਼ਿੰਦਾਬਾਦ।
ਇਨਕਲਾਬ
ਜ਼ਿੰਦਾਬਾਦ।
ਸੋ ਹਾਜ਼ਰੀਨ, ਇਹ ਸੀ ਸਾਡਾ ਨਾਟਕ ਇੱਕ ਸੋਚ ਤੇ ਹੌਸਲੇ।
ਇਹ ਸੀ।